ਜਿਵੇਂ ਤਰਨਤਾਰਨ ਚੋਣਾਂ ਦੇ ਵਿੱਚ ਸਰਕਾਰ ਦਾ ਗੁੰਡਰਾਰਾ ਚੱਲਿਆ ਤੇ ਵੋਟਾਂ ਪ੍ਰਾਪਤ ਕਰਨ ਲਈ ਪਰਚੇ, ਦਮ ਧਮਕੀਆਂ, ਥ੍ਰੈਟ ਹਰੇਕ ਤਰੀਕੇ ਦਾ ਡਰਾਬਾ ਸਰਕਾਰ ਨੇ ਆਪਣਾ ਹਰ ਤੰਤਰ ਯੂਜ਼ ਕੀਤਾ। ਜ਼ਿਲ੍ਹਾ ਪ੍ਰੀਤ ਬਲਾਕ ਸਮਤੀ ਦੀਆਂ ਚੋਣਾਂ ਚੱਲ ਰਹੀਆਂ ਨੇ ਮੈਂ ਹਲਕਾ ਘਨੌਰ ਤੋਂ ਗੱਲ ਕਰ ਰਿਹਾ ਹਾਂ। ਸ਼ੰਭੂ ਥਾਣੇ ਦੇ ਵਿੱਚ ਸ਼੍ਰੋਮਣੀ ਕਾਲਜ ਦੇ ਇੱਕ ਆਗੂ ਤੇ ਸਰਦਾਰ ਸਤਨਾਮ ਸਿੰਘ ਜੀ ਨੇ ਅਲੀ ਮਜਰੇ ਤੋਂ ਬਿਲਕੁਲ ਝੂਠਾ ਜਿਹੜਾ ਪਰਚਾ ਕੀਤਾ ਗਿਆ ਕਿਉਂਕਿ ਏਰੀਏ ਦੇ 10 ਵੀ ਪਿੰਡਾਂ ਦੇ ਵਿੱਚ ਇੱਥੇ ਸਾਰਾ ਇਹਨਾਂ ਦਾ ਰਸੂਕ ਹੈ ਇਹਨਾਂ ਦੇ ਸਾਰੇ ਇੱਥੇ ਟੀਮ ਹੈ ਕਿਉਂਕਿ ਪਰਸੋਂ ਤੋਂ ਜਿਵੇਂ ਇਹ ਸਾਰੀ ਟੀਮ ਐਕਟਿਵ ਹੋਈ ਵੀ ਸੀ ਇੱਥੇ ਬੰਦੇ ਕਢਾਉਣ ਲਈ ਬਲੌਕ ਸਮਤੀ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿਵੇਂ ਇਹ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰ ਰਹੇ ਸੀ ਤੇ ਜਿਵੇਂ ਇਹਨਾਂ ਦੇ ਸਾਰੇ ਪਿੰਡਾਂ ਦੇ ਵਿੱਚ ਇੱਕ ਮਾਹੌਲ ਜਿਹੜਾ ਅਕਲਜਲ ਦਾ ਬਣਾ ਹੋਇਆ ਸੀ ਉਹਨੂੰ ਦੱਬਣ ਲਈ ਤੇ ਇੱਕ ਜਾਣਬੁੱਝ ਕੇ ਮਤਲਬ ਡਰਾਉਣ ਲਈ ਤਾਂ ਕਿ ਪੂਰਾ ਪੰਜਾਬ ਦੇ ਵਿੱਚ ਜਾਂ ਹਲਕੇ ਦੇ ਵਿੱਚ ਇਸ ਦੇ ਵਿੱਚ ਦਹਿਸ਼ਤ ਪਾ ਸਕੇ ਭਾਈ ਜੇ ਤੁਸੀਂ 4 ਸਾਲ ਕੰਮ ਕੀਤੇ ਨੇ ਜੇ ਤੁਸੀਂ ਬਾਕੀ ਤੁਸੀਂ ਪੰਜਾਬ ਦੇ ਵਿੱਚ ਹਲਕੇ 'ਚ ਵਿਕਾਸ ਕੀਤਾ ਫਿਰ ਉਹਨਾਂ ਅਕਾਲੀ ਆਗੂਆਂ ਦੇ ਛੁੱਟੇ ਪਰਚੇ ਕਿਉਂ ਕਰਦੇ ਹੋ ਉਹਨਾਂ ਨੂੰ ਪਰਚੇ ਫਾਰਮ ਭਰ ਲਈ ਰੋਕ ਰਹੇ ਹੋ ਦਬਕੇ ਮਾਰ ਰਹੇ ਹੋ ਇਹ ਕੰਮ ਕੱਲ ਦਾ ਲਗਾਤਾਰ ਚੱਲ ਰਿਹਾ ਹੈ ਕੱਲ ਦਾ ਮੈਂ ਦੇਖ ਰਿਹਾ ਕਿ ਕਿੰਨੇ ਪਿੰਡਾਂ ਦੇ ਵਿੱਚ ਤੁਸੀਂ ਕਿਸੇ ਤੋਂ ਦਬਕਾ ਮਾਰ ਰਹੇ ਹੋ ਕਦੇ ਕਿਸੇ ਦੇ ਪ੍ਰੈਸ਼ਰਾਈਜ਼ ਕਰ ਰਹੇ ਹੋ ਸਰਕਾਰ ਦਾ ਟਿੱਲ ਦਾ ਜ਼ੋਰ ਲੱਗਿਆ ਪਿਆ ਕਿ ਜਿਹੜੇ ਵਿਰੋਧੀ ਤਰ੍ਹਾਂ ਦੇ ਖਾਸ ਕਰਕੇ ਅਕਾਲੀ ਦਲ ਦੇ ਜਿਹੜੇ ਆਗੂ ਨੇ ਉਹ ਫਰ ਮਹੀਨਾ ਭਰ ਸਕਣ ਪਰ ਅਕਾਲੀ ਦਲ ਦੇ ਵਰਕਰਾਂ ਤੁਸੀਂ ਇਹ ਮੇਂ ਡਰਾ ਨਹੀਂ ਸਕਦੇ ਸੋ ਇਹ ਸਾਡਾ ਵੀਰ ਸਤਨਾਮ ਸਿੰਘ ਨੇ ਤੇ ਬਿਲਕੁਲ ਝੁੱਠਾ ਜਿਹੜਾ ਪਰਚਾ ਕੀਤਾ 8:30 ਵਜੇ ਦੀ ਰਾਤ ਨੂੰ ਲੜਾਈ ਦਾ ਦੱਸਦੇ ਨੇ ਪਿੰਡ ਤੋਂ ਬਾਹਰ ਹੈਰਾਨੀ ਦੀ ਗੱਲ ਇਹ ਆ ਵੀਰ ਨੂੰ ਪਤਾ ਹੀ ਨਹੀਂ ਹੁਣ ਤੱਕ ਵੀ ਘਾਲੀ ਕੀ ਆ ਕਿੱਥੇ ਲੜਾਈ ਹੋਈ ਆ ਕੀ ਗੱਲ ਹੋਈ ਆ ਇਹ ਆਪ ਹੈਰਾਨ ਨੇ ਕਿ ਅਚਾਨਕ ਜਿਹੜੀ ਆ ਆ ਹੁਣ ਇੱਕ ਅੱਧਾ ਘੰਟਾ ਪਹਿਲਾਂ ਇਹਨਾਂ ਕੋਲ ਐਫ ਆਈ ਆਰ ਦੀ ਕਾਪੀ ਹੁੰਦੀ ਆ ਕਿ ਤੁਹਾਡੇ ਦੇ ਪਰਚਾ ਹੋ ਗਿਆ ਆਸੇ ਪਾਸੇ ਹੋ ਜੋ ਕੀ ਨਹੀਂ ਜਿਹੜੀ ਪੁਲਸਰੀ ਦੀ ਚੱਕੜ ਆ ਰਹੀ ਆ ਮੈਂ ਹੈਰਾਨ ਵੀ ਇਹਨਾਂ ਨੂੰ ਤਾਂ ਖੁਦ ਸਨਾਰ ਸਿੰਘ ਤੁਸੀਂ ਕਿੱਥੇ ਸੀ ਜਦੋਂ ਇਹ ਲੜਾਈ ਹੋਈ ਆ ਵੀਰ ਜੀ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਮੈਂ ਤਾਂ ਜੰਮਾ ਫੋਗਤੂ ਲੁਧਿਆਣੇ ਆ ਰਿਹਾ ਸੀ ਪਿੰਡ ਦੇ ਨੰਬਰ ਦਾ ਮੇਰੇ ਕੋਲ ਫੋਨ ਆਇਆ ਸੀ ਕਹਿੰਦਾ ਵੀ ਤੇਰੇ ਤੇ ਐਫਆਈ ਹੋ ਗਈ ਮੈਂ ਕਿਹਾ ਯਾਰ ਮੇਰੇ ਤੇ ਕਦੀ ਐਫਆਈ ਹੋ ਗਈ ਦੋ ਮਿੰਟ ਬਾਅਦ ਉਹਨਾਂ ਨੇ ਮੈਨੂੰ ਵਟਸਐਪ ਕਰਿਆ ਐਫਆਈ ਨੰਬਰ ਕਹਿੰਦਾ ਤੇਰਾ ਨਾਮ ਹੀ ਦਿੱਤਾ ਹੈ ਮੈਂ ਕਿਹਾ ਹੋਈ ਕਿਦੀ ਮੈਂ ਜਦੋਂ ਪਰਚਾ ਪੜਿਆ ਪਿੰਡ ਦੇ ਬੰਦੇ ਨੇ ਕੋਈ ਕੋਈ ਆਪਤਾ ਚ ਹੋਈ ਹੋਣੀ ਮੈਨੂੰ ਇਹਨਾਂ ਦਾ ਪਤਾ ਹੀ ਨਹੀਂ ਹੈਗਾ ਕਿਤਨਾ ਹੋਈ ਏ ਕਹਿੰਦਾ ਤੇਰਾ ਨਾਮ ਹੀ ਦਿੱਤਾ ਵਿੱਚ ਨੱਤੇ ਤਰੀਕ ਨੂੰ ਮੈਂ ਮੈਂ ਤਕਰੀਬਨ ਆਪਣੇ ਘਰ ਸਾਢੇ 6 ਵਜੇ ਐਂਟਰ ਹੋ ਜਾਣਾ ਬਾਹਰ ਜਾਂਦਾ ਨਹੀਂ ਹੈਗਾ ਤੇ ਮੇਰੇ ਕੋਲ ਕੈਮਰੇ ਲੱਗੇ ਹੋਏ ਨੇ ਮੇਰੇ ਘਰ ਰਿਕਾਰਡਿੰਗ ਹੈ ਮੇਰੇ ਮੋਬਾਈਲ ਦੀ ਲੋਕੇਸ਼ਨ ਦੇਖ ਲਓ ਮੈਂ ਹੱਦ ਤੱਕ ਕਿਸੇ ਨਾਲ ਕਦੀ ਕਿਸੇ ਨਾਲ ਝਗੜਾ ਮੇਰਾ ਹੋਇਆ ਵੀ ਨਹੀਂ ਹੈਗਾ ਜ਼ਿੰਦਗੀ ਵਿੱਚ ਨਾ ਮੈਂ ਤਾਂ ਪਰ ਸਰਕਾਰ ਦੇ ਇਹ ਪਿੰਡ ਦੇ ਜਿਹੜੇ ਬੰਦੇ ਨੇ ਮੇਰੇ ਤੇ ਕਰਾਇਆ ਉਹਦਾਂ ਤੇ ਮੇਰੀ ਕਦੀ ਹੱਦ ਤੱਕ ਗੱਲਬਾਤ ਵੀ ਨਹੀਂ ਹੋਈ ਹੈ ਮੈਨੂੰ ਕੋ ਪਤਾ ਵੀ ਹੈਗਾ ਬੰਦਾ ਹੈ ਕਿਵੇਂ ਜਿਆ ਕੀ ਹਸਤਾ ਬੁਦਾ ਜਿਹਨੇ ਮੇਰੇ ਤੇ ਪਰਚਾ ਕਰਾਇਆ ਅੱਛਾ ਕੱਲੇ ਪਰਚੇ ਨਹੀਂ ਸਵੇਰ ਦੇ ਅੱਜ ਅਸੀਂ ਖੱਜਲ ਹੋ ਰਹੇ ਹਾਂ ਕੱਲ ਨੂੰ ਜੇ ਅੱਜ ਸਾਰਾ ਦਿਨ ਸ਼ਿਕਸਤ ਦੇ ਵਿੱਚ ਲੰਘਿਆ ਚੁੱਲ੍ਹਾ ਟੈਕਸ ਹੋਰ ਕਈ ਪਿੰਡਾਂ ਦੇ ਜਿਹੜੇ ਆ ਸਾਨੂੰ ਨਹੀਂ ਦਿੱਤੇ ਗਏ ਲਾਰੇ ਲਾਈ ਗਏ ਕਿ ਸੈਕਟਰੀ ਕੋਈ ਕਹਿੰਦੇ ਕਿਸੇ ਜ਼ੋਨ ਦਾ ਸੈਕਟਰੀ ਹਾਈ ਕੋਰਟ ਗਿਆ ਹੋਇਆ ਜ ਕੋਈ ਕਹਿੰਦਾ ਜੀ ਕਿਸੇ ਦਾ ਕਿਸੇ ਜ਼ੋਨ ਦਾ ਸੈਕਟਰੀ ਜਮਾਨਸੇ ਭੁਗਤੇ ਗਿਆ ਹੋਇਆ ਸਾਰਾ ਦਿਨਾਂ ਚ ਖਚਲ ਕੀਤਾ ਸਾਡੇ ਨਾਲ ਚਲੋ ਅੱਜ ਅਧਿਕਾਰੀਆਂ ਨੇ ਵਾਅਦਾ ਕੀਤਾ ਕਿ ਸਵੇਰੇ ਤੁਹਾਨੂੰ 9-10 ਵਜੇ ਤੱਕ ਸਾਰੇ ਜਿਹੜੇ-ਜਿਹੜੇ ਪਿੰਡਾਂ ਦੇ ਸਾਨੂੰ ਕਾਗਜ਼ ਚੁੱਲ੍ਹਾ ਟੈਕਸ ਖਾਸ ਕਰਕੇ ਜਿਹੜੇ ਅਸਿੱਧਾ ਨੇ ਉਹ ਮਿਲ ਜਾਣਗੇ ਤੇ ਅਸੀਂ ਇਹ ਦੱਸਣਾ ਵੀ ਚਾਹੁੰਦੇ ਆ ਇਹ ਕਨੋਂ ਹੋਰ ਹਲਕੇ ਦੇ ਪੰਚਾਇਤੀ ਵਿਭਾਗ ਦੇ ਅਫਸਰ ਨੂੰ ਸੁਣ ਲੈਣ ਬਾਕੀ ਵੀ ਗੱਲ ਇਹ ਆ ਵੀ ਨਾ ਕਿਸੇ ਤੋਂ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ ਗੁਰੂ ਸਾਹਿਬ ਦਾ ਫਲਸ਼ਬੈਕ ਹੀ ਈਨ ਕਿਸੇ ਨੂੰ ਮਨਾਉਣੀ ਵੀ ਨਹੀਂ ਤੇ ਈਨ ਮੰਨਣੀ ਵੀ ਨਹੀਂ ਅਸੀਂ ਜੇ ਤੁਸੀਂ ਕਹੋ ਵੀ ਐ ਸਾਡੇ ਬੰਦੇ ਦੇ ਪਰਚਾ ਦੇਖਿਆ ਹੁਣ ਉਹ ਕੰਚਨਪ੍ਰੀਤ ਇੱਕ ਕੁੜੀ ਦੇ ਪਰਚਾ ਕੀਤਾ ਰਾਤ ਨੂੰ ਕੋਟ ਲਾ ਕੇ ਉਹਦੀ ਜਮਾਨਤ ਹੋਈ ਤੇ ਇਨਲੀਗਲ ਜਿਹੜੀ ਉਹਦੀ ਗ੍ਰਫਤਾਰੀ ਤੇ ਪਰਚਾ ਡਿਲੇਅ ਹੋਇਆ ਪਹਿਲਾਂ ਨਛੱਤਰ ਸਿੰਘ ਦੀ ਦਾ ਹੋਇਆ ਹੋਰ ਕਿੰਨੇ ਕਾਲੀਆ ਗੋਨੀਆਂ ਜਿਹੜੀਆਂ ਜਮਾਦਾਰਾਂ ਬਾਹਰ ਦੀ ਬਾਹਰ ਕੋਰਟ ਨੇ ਨਾਕਲਾ ਕੀਤੀ ਤੇ ਫਟਕਾਰ ਲਈ ਸਰਕਾਰ ਨੂੰ ਉਹੀ ਕੰਮ ਹੁਣ ਪਟਿਆਲੇ ਜ਼ਿਲ੍ਹੇ ਵਿੱਚ ਸ਼ੁਰੂ ਹੋ ਚੁੱਕਿਆ ਹੋਰ ਵੀ ਪਤਾ ਨਹੀਂ ਕਿਤੇ ਕਿਤੇ ਜਿਹੜੇ ਘਟਨਾਵਾਂ ਵਾਲੇ ਥੋੜੂ ਕੱਲੋਂ ਸਾਹਮਣੇ ਆਉਣੀਆਂ ਨੇ ਸੋ ਮੈਂ ਸਮਝਦਾ ਕਿ ਇਹ ਹਾਲਾਤ ਹੋ ਗਏ ਕਿ ਆਮ ਆਦਮੀ ਪਾਰਟੀ ਨੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਹਲੇ ਵੋਟਾਂ ਤਾਂ ਸ਼ੁਰੂ ਵੀ ਨਹੀਂ ਹੋਈਆਂ ਫਾਰਮ ਵੀ ਨਹੀਂ ਭਰੇਗੇ ਉਤੋਂ ਪਹਿਲਾਂ ਹੀ ਹਾਰ ਮੰਨ ਲਈ ਕਿਉਂਕਿ ਇਹ ਹਾਰ ਮੰਨਣ ਦੇ ਨਤੀਜੇ ਹੁੰਦੇ ਨੇ ਜਦੋਂ ਤੁਸੀਂ ਦੂਜੀਆਂ ਪਾਰਟੀਆਂ ਦੇ ਆਗੂਆਂ ਨੂੰ ਪਰਚੇ ਕਰੋ ਡਰਾਬੇ ਮਾਰੋ ਧਮਕੀਆਂ ਦਿਓ ਉਹਨਾਂ ਦੇ ਘਰੇ ਪ੍ਰੈਸ਼ਰਾਈਜ਼ ਕਰਨ ਲਈ ਬੰਦੇ ਭੇਜੋ ਤਾਂ ਇਹਦਾ ਮਤਲਬ ਕਿ ਤੁਹਾਡੀ ਲੱਤਾਂ 'ਚ ਜਾ ਰ ਹੈ ਨਹੀਂ ਇਲੈਕਸ਼ਨ ਲੜਨ ਦੀ ਜੇ ਤੁਹਾਡੀ ਲੱਤਾਂ 'ਚ ਜਾ ਰ ਹੈ ਇਲੈਕਸ਼ਨ ਲੜਨ ਦੀ ਵੀ ਵਿਰੋਧੀ ਧਿਰਾਂ ਨੇ ਤੁਹਾਨੂੰ ਫਾਰਮ ਖੁੱਲਕੇ ਭਰਨ ਦੋ ਉਹਨਾਂ ਦੇ ਆਗੂਆਂ ਤੇ ਪਰਚੇ ਨਾ ਕਰੋ ਜੇ ਇਹ ਕਾਰਵਾਈ ਬੰਦ ਨਾ ਹੋਈ ਤਾਂ ਜਿਹੜਾ ਪਟਿਆਲੇ ਦੇ ਵਿੱਚ ਸ਼੍ਰੋਮਣੀ ਕਾਲ ਦਲ ਇਕੱਠੇ ਹੋ ਕੇ ਹਰ ਪੱਖੋਂ ਅਕਾਲੀ ਆਗੂਆਂ ਦੇ ਨਾਲ ਖੜੇਗਾ ਜਿੱਤੇ ਜੇ ਕੋਈ ਧਰਨਾ ਲਾਉਣਾ ਪਿਆ ਜਿੱਥੇ ਤੱਕ ਵੀ ਕੋਈ ਲੀਗਲ ਲੜਾਈ ਲੜਨੀ ਪਈ ਮਾਨਯੋਗ ਅਸੀਂ ਕੋਰਟ ਕੋਲ ਵੀ ਕੱਲ ਜਿਹੜੀ ਆ ਆਪਣੀ ਲੀਗਲ ਟੀਮ ਸੋਮਣੀ ਕੱਲ ਦੀ ਲਾ ਕੇ ਜਿਹੜੀ ਆ ਉਹ ਕਾਰਵਾਈ ਕਰਾਂਗੇ ਅਤੇ ਜ਼ਮੀਨੀ ਹਕੀਕਤ ਤੇ ਵੀ ਜਿਹੜੀ ਆ ਉਹ ਜਾ ਕੇ ਹੁਣ ਕਰ ਲੋ ਅਸੀਂ ਐਪਲੀਕੇਸ਼ਨ ਮਾਨਯੋਗ ਐਸਐਸਪੀ ਸਾਹਿਬ ਨੂੰ ਦਵਾਂਗੇ ਕਿ ਇਹ ਇਦਾਂ ਦਾ ਜਿਹੜਾ ਤੱਕਾ ਇਹ ਐਮਐਲਏ ਦੇ ਕਹਿਣ ਤੇ ਹੋਣ ਲੱਗਿਆ ਇਹਨੂੰ ਬੰਦ ਕਰੋ ਨਹੀਂ ਜਿਹੜਾ ਇਹਦੇ ਆਉਣ ਵਾਲੇ ਸਮੇਂ ਦੇ ਨਤੀਜੇ ਜਿਹੜੇ ਉਹ ਗਲਤ ਨਿਕਲਣਗੇ ਇਹ ਜੇ ਮਾਹੌਲ ਖਰਾਬ ਹੁੰਦਾ ਤਾਂ ਸਿੱਧੇ ਰੂਪ ਦੇ ਵਿੱਚ ਸਰਕਾਰ ਜ਼ਿੰਮੇਵਾਰ ਹੋਊਗੀ ਇਸ ਲਈ ਅਕਾਲੀ ਆਗੂਆਂ ਤੇ ਪਰਚੇ ਜਿਹੜੇ ਕਰਨੇ ਨੇ ਤੱਕਾ ਕਰਨਾ ਤੇ ਜੇ ਲੱਤਾਂ ਤੇ ਜਾਣਾ ਬਰਾਬਰ ਹੋ ਕੇ ਇਲੈਕਸ਼ਨ ਲੜੋ ਫਿਰ ਐ ਹੁਣ ਡਰਬੇ ਨਾ ਮਾਰੋ ਹੁਣ ਹੁਣ ਆ ਪਰਚੇ ਨਾ ਕਰੋ ਦੋ ਸਾਰੀਆਂ ਐਨਓਸੀਆਂ ਦੋ ਸਾਰੇ ਚੁੱਲਾ ਟੈਕਸ ਦੋ ਫਾਰਮ ਕਿਉਂ ਖੱਜਲ ਕਰ ਰਹੇ ਹੋ ਕੱਲ ਤੁਸੀਂ ਆਵਾਦੀ ਪਾਰਟੀ ਦੇ ਕੈਂਡੀਡੇਟਾਂ ਨੂੰ ਤਾਂ ਕੱਲ ਕਿਤੇ ਪ੍ਰਾਈਵੇਟ ਕੋਠੀਆਂ 'ਚ ਬਿਠਾ ਕੇ ਜਿਹੜੀ ਸਾਰੇ ਡਾਕੂਮੈਂਟ ਦੇ ਦਿੱਤੇ ਤੇ ਅਕਾਲੀ ਜਲ ਦੇ ਆਗੂ ਆ ਚ ਸਾਰਾ ਦਿਨ ਸ਼ੰਭੂ ਬਲਾਕ ਦੇ ਵਿੱਚ ਵੀ ਇਕਨੌਰ ਬਲਾਕ ਦੇ ਵਿੱਚ ਖੱਜਲ ਹੁੰਦੇ ਫਰੀਗੇ ਇਕਾ ਦੁਕਾ ਨੂੰ ਤੁਸੀਂ ਕਾਗਜ਼ ਦੇ ਕੇ ਫਾਰਮੈਲਟੀ ਕਰ ਰਹੇ ਹੋ ਐਵਰੇਜ ਬੰਦੇ ਦੇ ਜਿਹੜੇ ਉਹ ਖੱਜਲ ਹੁੰਦੇ ਫਰੇ ਨੇ ਸੈਕਟਰੀ ਜਿਹੜੇ ਲੱਭ ਨਹੀਂ ਰਹੇ ਕੋਈ ਫੋਨ ਨਹੀਂ ਚੱਕ ਰਿਹਾ ਕੋਈ ਕਹਿੰਦਾ ਮੈਂ ਮਹਾਲੀ ਗਿਆ ਹੋਇਆ ਕੋਈ ਕਹਿੰਦਾ ਮੈਂ ਕਿਤੇ ਗਿਆ ਹੋਇਆ ਸੋ ਕੱਲੂ ਅਸੀਂ ਦੁਬਾਰੇ ਤੱਕ ਇਹ ਦੇਖਣਾ ਜੇ ਇਹ ਕੰਮ ਨਾ ਬੰਦ ਹੋਇਆ ਫਿਰ ਅਗਲੀ ਕਾਰਵਾਈ ਬਰੇਲਾ ਸ਼ੋਮਣੀ ਕੰਦਰ ਉਹ ਜਲਦੀ ਜਿਹੜਾ ਸਾਰਾ ਫੈਸਲਾ ਸੀ ਉਹ ਰਾਤ ਨੂੰ ਪ੍ਰਧਾਨ ਸਾਹਿਬ ਦਾ ਵੀ ਹੁਣ ਜਲਦੀ ਇਹ ਸਾਰੀ ਜਿਹੜੀ ਆ ਗੱਲਬਾਤ ਜਿਹੜੇ ਸਾਰਾ ਇਹ ਤੱਕਾ ਹੋ ਰਿਹਾ ਇਹ ਪ੍ਰਧਾਨ ਸਾਹਿਬ ਦੇ ਵੀ ਹੁਣ ਜਲਦੀ ਧਿਆਨ ਚ ਲੈਵਾਂਗੇ ਜ਼ਿਲ੍ਹਾ ਜਥੇਬੰਦੀ ਦੇ ਧਿਆਨ ਚ ਲੈ ਆ ਕੇ ਅਗਲੀ ਕਾਰਵਾਈ ਜਿਹੜੀ ਜਲਦੀ ਉਹ ਕਰਾਂਗੇ ਪਰ ਆਪਣੇ ਵਰਕਰਾਂ ਦੇ ਨਾਲ ਅੱਧੀ ਰਾਤ ਹੋਣਾ ਪਵੇ ਬਾਈ ਜੀ 12 ਵਜੇ ਕਿਤੇ ਵੀ ਪੂਰੇ ਕਨੌਰ ਹਲਕੇ ਦੇ ਵਿੱਚ ਕਿਤੇ ਲੋੜ ਪੈਂਦੀ ਆ ਕਿਤੇ ਕੋਈ ਧੱਕਾ ਕਰਦਾ ਕੋਈ ਪਰਚਾ ਕਰਦਾ ਜਲਮਰਜੀ ਗੁਣ ਕਰੋ ਜਦ ਹੀ ਠੋਕ ਕੇ ਨਾਲ ਖੜਾਂਗੇ ਗਰਾਊਂਡ ਦੇ ਨਾਲ ਖੜਾਂਗੇ ਤੇ ਕੋਟਾ ਦੇ ਨਾਲ ਖੜਾਂਗੇ ਹਰ ਪੱਖੋਂ ਅਕਾਲੀ ਦਲ ਦੇ ਵਰਕਰਾਂ ਨੂੰ ਜਿਹੜੀ ਆ ਉਹ ਕਿਸੇ ਤਰ੍ਹਾਂ ਦੀ ਕੋਈ ਆਂਤ ਨਹੀਂ ਆਉਣ ਦੇਵਾਂਗੇ ਠੋਕ ਕੇ ਮੂਹਰੇ ਹੋ ਕੇ ਖੜਾਂਗੇ